ਮੈਂ ਤੁਰਦਾ ਹਾਂ ਤਾਂ ਰਾਹ ਬਣਦੇ, ਯੁੱਗਾਂ ਤੋਂ ਕਾਫਲੇ ਆਉਂਦੇ, ਇਸੇ ਸੱਚ ਦੇ ਗਵਾਹ ਬਣਦੇ। ਇਹ ਤਪਦੀ ਰੇਤ ਦੱਸਦੀ ਹੈ ਕਿ ਰਸਤਾ ਠੀਕ ਹੈ ਮੇਰਾ, ਇਹ ਸੜਦੇ ਪੈਰ ਠਰਦੇ ਦਿਲ ਮੇਰੇ ਸੱਚ ਦੇ ਗਵਾਹ ਬਣਦੇ। ਦੋ ਵਾਰੀ ਮੇਰੀ ਕਵਿਤਾਵਾਂ ਮੁੜ ਕੇ ਆਈਆਂ ਮੈਗਜ਼ੀਨ ਤੋਂ, ਉਹਨੇ ਕਿਹਾ ਕਿ ਅਸੀਂ ਛਾਪਣ ਦੀ ਖੁਸ਼ੀ ਨਹੀਂ ਲੈ ਸਕਾਂਗੇ, ਤੇ ਉਹ ਕਵੀ ਲਈ ਬੜਾ ਉਦਾਸ ਦਿਨ ਹੁੰਦਾ। ਫਿਰ ਪਹਿਲੀ ਵਾਰ ਜਦੋਂ ਮੈਨੂੰ ਖਤ ਆਇਆ ਨਵਤੇਜ ਸਿੰਘ ਪ੍ਰੀਤਲੜੀ ਦਾ, ਉਹਨਾਂ ਨੇ ਮੈਨੂੰ ਬਹੁਤ ਪਿਆਰਾ ਖਤ ਲਿਖਿਆ, ਕਿਉਂਕਿ ਮੈਂ ਬਹੁਤ ਉਦਾਸ ਹੋ ਚੁੱਕਾ ਸੀ ਕਿ ਮੇਰੀਆਂ ਦੋ ਵਾਰੀ ਕਵਿਤਾਵਾਂ ਛਪੀਆਂ ਨਹੀਂ। ਤੇ ਉਹਨਾਂ ਮੈਨੂੰ ਲਿਖਿਆ ਕਿ ਤੇਰੀਆਂ ਕਵਿਤਾਵਾਂ ਮੈਨੂੰ ਬਹੁਤ ਚੰਗੀਆਂ ਲੱਗੀਆਂ, ਤੂੰ ਆਪਣੀਆਂ ਦੋ ਚਾਰ ਕਵਿਤਾਵਾਂ ਮੈਨੂੰ ਹੋਰ ਹੋਰ ਭੇਜ ਤੇ ਮੈਂ ਪੂਰਾ ਸਫਾ ਤੇਰਾ ਤੇਰੀਆਂ ਕਵਿਤਾਵਾਂ ਦਾ ਛਾਪਣਾ ਚਾਹੁੰਦਾ। ਤੋ ਮੈਨੂੰ ਉਨੀ ਖੁਸ਼ੀ ਹੋਈ ਸੀ ਜਿੰਨੀ ਫਿਰ ਪਦਮ ਸ਼੍ਰੀ ਮਿਲਣ 'ਤੇ ਹੁਣ ਹੋਈ ਆ। ਮਤਲਬ ਉਦੋਂ ਮੇਰੇ ਲਈ ਉਹ ਖੁਸ਼ੀ ਇੰਨੀ ਬਹੁਤ ਵੱਡੀ ਸੀ। ਸੋ ਕਵੀ ਦੇ ਜੀਵਨ 'ਚ ਖੁਸ਼ੀਆਂ ਇੱਦਾਂ ਦੀਆਂ, ਕਦੀ ਤੁਹਾਨੂੰ ਤੁਹਾਡੀ ਕੋਈ ਪੋਇਮ ਨੂੰ ਬਹੁਤ ਪਿਆਰ ਨਾਲ ਕਹੇ ਕਿ ਤੇਰੀ ਕਵਿਤਾ ਆਹ ਬਹੁਤ ਚੰਗੀ ਲੱਗੀ, ਉਹ ਵੀ ਕਵੀ ਲਈ ਬਹੁਤ ਖੁਸ਼ੀ ਦਾ ਪਲ ਹੁੰਦਾ।
ਸ਼ਿਵ ਕੁਮਾਰ ਬਟਾਲਵੀ ਜੀ ਨੂੰ ਆਪਾਂ ਤੇ ਦੇਖਿਆ ਨਹੀਂ, ਤੁਸੀਂ ਮੇਰੇ ਖਿਆਲ ਨਾਲ ਮਿਲੇ ਵੀ ਹੋ, ਚੰਗੀ ਤਰ੍ਹਾਂ ਜਾਣਦੇ ਵੀ ਹੋ। ਕਿਸ ਤਰ੍ਹਾਂ ਦੇ ਮਤਲਬ ਤੁਹਾਡਾ ਉਹਨਾਂ ਦਾ ਰਿਲੇਸ਼ਨ ਰਿਹਾ?
ਮੈਂ ਇੱਕ ਲੇਖ ਲਿਖਿਆ ਸੀ ਸ਼ਿਵ ਕੁਮਾਰ ਨਾਲ ਮੇਰੀਆਂ ਸੱਤ ਮੁਲਾਕਾਤਾਂ। ਮੈਂ ਸੱਤ ਵਾਰੀ ਸ਼ਿਵ ਕੁਮਾਰ ਨੂੰ ਮਿਲਿਆ। ਜਿਹੜੀ ਸੱਤਵੀਂ ਵਾਰ ਸੀ ਉਦੋਂ ਉਹ ਜਹਾਨ ਤੋਂ ਜਾ ਚੁੱਕਾ ਸੀਗਾ, ਤੇ ਮੈਨੂੰ ਯਾਦ ਹੈ ਕਿ ਉਹ 'ਚ ਸ਼ਿਵ ਨੇ ਵੀ ਗੀਤ ਪੜ੍ਹਿਆ, ਮੈਂ ਵੀ ਗੀਤ ਪੜ੍ਹਿਆ। ਜਿਹੜਾ ਮੈਂ ਗੀਤ ਪੜ੍ਹਿਆ ਸੀ, ਮੈਂ ਪੜ੍ਹਿਆ ਸੀ ਕੋਈ ਡਾਲੀਆਂ 'ਚੋਂ ਲੰਘਿਆ ਹਵਾ ਬਣ ਕੇ, ਅਸੀਂ ਰਹਿ ਗਏ ਬਿਰਖ ਵਾਲੀ ਹਾਅ ਬਣ ਕੇ। ਤੇ ਸ਼ਿਵ ਕੁਮਾਰ ਨੇ ਪੜ੍ਹਿਆ ਸ਼ਹਿਰ ਤੇਰੇ ਤਰਕਾਲਾਂ ਢਲੀਆਂ, ਗਲ ਲੱਗ ਰੋਈਆਂ ਤੇਰੀਆਂ ਗਲੀਆਂ। ਸੋ ਮੇਰੇ ਲਈ ਉਹ ਬਹੁਤ ਯਾਦਗਾਰੀ ਪਲ ਨੇ ਕਿ ਅਸੀਂ ਇੱਕੋ ਥਾਂ ਕਵੀਆਂ 'ਚ ਬੈਠ ਕੇ ਆਪਣੇ ਗੀਤ ਪੜ੍ਹੇ।
ਅੱਜ ਕੱਲ੍ਹ ਦੀ ਜਨਰੇਸ਼ਨ ਜਿਹੜੀ ਹੈ, ਉਹਨਾਂ ਦੇ ਪੇਸ਼ੈਂਸ ਲੈਵਲ ਖਤਮ ਹੁੰਦਾ ਜਾ ਰਿਹਾ ਹੈ। ਹਰ ਕੋਈ ਰਾਈਟਰ ਤੇ ਬਣਨਾ ਚਾਹੁੰਦਾ, ਬਟ ਕੋਈ ਫੇਲ ਨਹੀਂ ਹੋਣਾ ਚਾਹੁੰਦਾ। ਇਸ ਚੀਜ਼ ਬਾਰੇ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਪਹਿਲਾਂ ਤਾਂ ਗੱਲ ਕਿ ਮੈਂ ਸ਼ੁਕਰ ਕਰਦਾ ਕਿ ਰਾਈਟਰ ਬਣਨਾ ਚਾਹੁੰਦੇ ਨੇ, ਹੈ ਨਾ, ਕਿ ਘੱਟ ਤੋਂ ਘੱਟ ਕਿਸੇ ਚੰਗੇ ਪਾਸੇ ਤੇ ਲੱਗੇ, ਹੈ ਨਾ, ਇਹ ਖੁਸ਼ੀ ਦੀ ਗੱਲ ਹੈ। ਦੂਜੀ ਗੱਲ ਹੈ ਕਿ ਰਾਈਟਰ ਬਣਨ ਲਈ ਪਹਿਲੋਂ ਗੱਲ ਹੈ ਕਿ ਤੁਹਾਨੂੰ ਵੱਡਾ ਕਵੀ ਬਣਨ ਲਈ ਬਹੁਤ ਜ਼ਰੂਰੀ ਹੈ ਕਿ ਤੁਹਾਨੂੰ ਬਹੁਤ ਪੜ੍ਹਨਾ ਚਾਹੀਦਾ, ਕਿਉਂਕਿ ਆਪਾਂ ਕੋਈ ਜਦੋਂ ਅਸੀਂ ਜੇ ਅਸੀਂ ਮੈਂ ਅਸਾਮ 'ਚ ਪਲਦਾ, ਮੈਨੂੰ ਅਸਾਮੀ ਆਉਣੀ ਸੀ, ਭਾਵੇਂ ਮੇਰੇ ਮੇਰਾ ਖੂਨ ਪੰਜਾਬੀ ਸੀ। ਸੋ ਇਹ ਹੈ ਕਿ ਅਸੀਂ ਗ੍ਰਹਿਣ ਕਰਦੇ ਹਾਂ ਚੀਜ਼ਾਂ। ਸੋ ਇਹ ਬਹੁਤ ਵੱਡੀ ਗੱਲ ਹੈ ਕਿ ਅਸੀਂ ਬਹੁਤ ਜ਼ਰੂਰੀ ਹੈ ਬੱਚਿਆਂ ਲਈ ਕਿ ਉਹ ਲਿਖਦੇ ਵੀ ਰਹਿਣ, ਪਰ ਨਾਲ ਦੀ ਨਾਲ ਸੋਹਣੇ ਸਾਹਿਤ ਨੂੰ ਪੜ੍ਹਦੇ। ਸੋ ਮੈਂ ਯਾਨੀ ਬੱਚਿਆਂ ਨੂੰ, ਆਪਣੇ ਸਾਰਿਆਂ ਨੂੰ ਕਿ ਕਦੀ ਵੀ ਤੁਸੀਂ ਇੱਕ ਜ਼ਿੰਦਗੀ ਇਸ ਤਰ੍ਹਾਂ ਦੀ ਜੀਵੋ ਕਿ ਤੁਸੀਂ ਆਪਣੇ ਸਮੇਂ ਦੀ ਕਦਰ ਕਰੋ। ਜੇ ਸਮੇਂ ਦੀ ਕਦਰ ਕਰੋਗੇ ਤਾਂ ਸਮਾਂ ਵੀ ਤੁਹਾਡੀ ਕਦਰ ਕਰੂਗਾ। ਜੇ ਤੁਸੀਂ ਅੱਜ ਸਮੇਂ ਦੀ ਬੇਕਦਰੀ ਕਰ ਰਹੇ ਹੋ ਤਾਂ ਕੱਲ੍ਹ ਨੂੰ ਸਮਾਂ ਤੁਹਾਡੀ ਬਹੁਤ ਬੇਕਦਰੀ ਕਰੂਗਾ।
ਸਤਿ ਸ਼੍ਰੀ ਅਕਾਲ ਦੋਸਤੋ, ਚੈਨਲ ਸੈਵਨ 'ਚ ਤੁਹਾਡਾ ਸਵਾਗਤ ਹੈ। ਅੱਜ ਸਾਡੇ ਨਾਲ ਖਾਸ ਮਹਿਮਾਨ ਸੁਰਜੀਤ ਪਾਤਰ ਜੀ ਹੈ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ੍ਰੀ ਅਕਾਲ।
ਕੀ ਹਾਲ ਹੈ ਜੀ?
ਹਾਲ ਬਹੁਤ ਵਧੀਆ। ਤੁਸੀਂ ਪੁੱਛਿਆ ਤੇ ਹਾਲ ਸਾਡਾ ਠੀਕ ਹੋ ਗਿਆ।
ਸਾਹਿਤ ਦੀ ਦੁਨੀਆ ਦੇ ਵਿੱਚ ਤੁਹਾਡਾ ਨੰਬਰ ਵਨ ਇੱਕ ਮੁਕਾਮ ਹਾਸਲ ਤੁਸੀਂ ਕਰ ਚੁੱਕੇ ਹੋ, ਪਦਮ ਸ਼੍ਰੀ ਅਵਾਰਡ ਵੀ ਤੁਸੀਂ ਹਾਸਲ ਕਰ ਚੁੱਕੇ ਹੋ। ਤੁਹਾਨੂੰ ਕਿਵੇਂ ਦਾ ਮਹਿਸੂਸ ਹੋਇਆ ਜਦੋਂ ਪ- ਪਦਮ ਸ਼੍ਰੀ ਅਵਾਰਡ ਤੁਸੀਂ ਹਾਸਲ ਕੀਤਾ?
ਦੇਖੋ, ਮੈਂ ਜਦੋਂ ਆਪਣੀ ਕਵਿਤਾ ਦੀ ਗੱਲ ਕਰਦਾ ਨਾ, ਤੇ ਜਿਹੜੀ ਮੈਨੂੰ ਸਭ ਤੋਂ ਪਹਿਲਾਂ ਬਹੁਤ ਜਦੋਂ ਮੇਰੀ ਪਹਿਲੀ ਵਾਰੀ ਮੇਰੀਆਂ ਕਵਿਤਾਵਾਂ ਛਪੀਆਂ, ਦੋ ਵਾਰੀ ਮੇਰੀਆਂ ਕਵਿਤਾਵਾਂ ਮੁੜ ਕੇ ਆਈਆਂ ਮੈਗਜ਼ੀਨ ਤੋਂ, ਉਹਨੇ ਕਿਹਾ ਕਿ ਅਸੀਂ ਛਾਪਣ ਦੀ ਖੁਸ਼ੀ ਨਹੀਂ ਲੈ ਸਕਾਂਗੇ, ਤੇ ਉਹ ਕਵੀ ਲਈ ਬੜਾ ਉਦਾਸ ਦਿਨ ਹੁੰਦਾ। ਫਿਰ ਪਹਿਲੀ ਵਾਰ ਜਦੋਂ ਮੈਨੂੰ ਖਤ ਆਇਆ ਨਵਤੇਜ ਸਿੰਘ ਪ੍ਰੀਤ ਲੜੀ ਦਾ, ਉਹਨਾਂ ਨੇ ਮੈਨੂੰ ਬਹੁਤ ਪਿਆਰਾ ਖਤ ਲਿਖਿਆ, ਕਿਉਂਕਿ ਮੈਂ ਬਹੁਤ ਉਦਾਸ ਹੋ ਚੁੱਕਾ ਸੀ ਕਿ ਮੇਰੀਆਂ ਦੋ ਵਾਰੀ ਕਵਿਤਾਵਾਂ ਛਪੀਆਂ ਨਹੀਂ। ਤੇ ਉਹਨਾਂ ਮੈਨੂੰ ਲਿਖਿਆ ਕਿ ਤੇਰੀਆਂ ਕਵਿਤਾਵਾਂ ਮੈਨੂੰ ਬਹੁਤ ਚੰਗੀਆਂ ਲੱਗੀਆਂ, ਤੂੰ ਆਪਣੀਆਂ ਦੋ ਚਾਰ ਕਵਿਤਾਵਾਂ ਮੈਨੂੰ ਹੋਰ ਹੋਰ ਭੇਜ ਤੇ ਮੈਂ ਪੂਰਾ ਸਫਾ ਤੇਰਾ ਤੇਰੀਆਂ ਕਵਿਤਾਵਾਂ ਦਾ ਛਾਪਣਾ ਚਾਹੁੰਦਾ। ਸੋ ਉਹ ਪੂਰਾ ਸਫਾ ਜਦੋਂ ਛਪ ਕੇ ਮੇਰੇ ਸਾਹਮਣੇ ਆਇਆ ਤਾਂ ਮੈਨੂੰ ਉਨੀ ਖੁਸ਼ੀ ਹੋਈ ਸੀ ਜਿੰਨੀ ਫਿਰ ਪਦਮ ਸ਼੍ਰੀ ਮਿਲਣ 'ਤੇ ਹੁਣ ਹੋਈ ਆ। ਮਤਲਬ ਉਦੋਂ ਮੇਰੇ ਲਈ ਉਹ ਖੁਸ਼ੀ ਇੰਨੀ ਬਹੁਤ ਵੱਡੀ ਸੀ। ਸੋ ਕਵੀ ਦੇ ਜੀਵਨ 'ਚ ਖੁਸ਼ੀਆਂ ਇੱਦਾਂ ਦੀਆਂ, ਕਦੀ ਤੁਹਾਨੂੰ ਤੁਹਾਡੀ ਕੋਈ ਪੋਇਮ ਨੂੰ ਬਹੁਤ ਪਿਆਰ ਨਾਲ ਕਹੇ ਕਿ ਤੇਰੀ ਕਵਿਤਾ ਆਹ ਬਹੁਤ ਚੰਗੀ ਲੱਗੀ, ਉਹ ਵੀ ਕਵੀ ਲਈ ਬਹੁਤ ਖੁਸ਼ੀ ਦਾ ਪਲ ਹੁੰਦਾ। ਸੋ ਇਹ ਖੁਸ਼ੀ ਦੇ ਪਲ ਕਵੀ ਦੇ ਜ਼ਿੰਦਗੀ 'ਚ ਕਦੀ ਕਦੀ ਆਉਂਦੇ ਆ। ਔਰ ਤੁਸੀਂ ਪਰ ਸਭ ਤੋਂ ਵੱਡੀ ਖੁਸ਼ੀ ਕਵੀ ਨੂੰ ਉਦੋਂ ਹੁੰਦੀ ਆ ਜਦੋਂ ਉਹਨੂੰ ਲੋਕਾਂ ਦਾ ਪਿਆਰ ਮਿਲੇ।
ਸ਼ਿਵ ਕੁਮਾਰ ਬਟਾਲਵੀ ਜੀ ਨੂੰ ਆਪਾਂ ਤੇ ਦੇਖਿਆ ਨਹੀਂ, ਤੁਸੀਂ ਮੇਰੇ ਖਿਆਲ ਨਾਲ ਮਿਲੇ ਵੀ ਹੋ, ਚੰਗੀ ਤਰ੍ਹਾਂ ਜਾਣਦੇ ਵੀ ਹੋ। ਕਿਸ ਤਰ੍ਹਾਂ ਦੇ ਮਤਲਬ ਤੁਹਾਡਾ ਉਹਨਾਂ ਦਾ ਰਿਲੇਸ਼ਨ ਰਿਹਾ?
ਮੈਂ ਇੱਕ ਲੇਖ ਲਿਖਿਆ ਸੀ, ਸ਼ਿਵ ਕੁਮਾਰ ਨਾਲ ਮੇਰੀਆਂ ਸੱਤ ਮੁਲਾਕਾਤਾਂ। ਮੈਂ ਸੱਤ ਵਾਰੀ ਸ਼ਿਵ ਕੁਮਾਰ ਨੂੰ ਮਿਲਿਆ। ਜਿਹੜੀ ਸੱਤਵੀਂ ਵਾਰ ਸੀ ਉਦੋਂ ਉਹ ਜਹਾਨ ਤੋਂ ਜਾ ਚੁੱਕਾ ਸੀਗਾ, ਲੇਕਿਨ ਉਹਦੇ ਸੋਗ 'ਚ ਲੋਕੀ ਬੈਠੇ ਸੀਗੇ ਤੇ ਉਹਦੀ ਆਵਾਜ਼ 'ਚ ਉਹਦਾ ਗੀਤ ਲੱਗਾ ਸੀ, ਕੀ ਪੁੱਛਦੇ ਹੋ ਹਾਲ ਫਕੀਰਾਂ ਦਾ। ਲੇਕਿਨ ਮੈਂ ਕਾਲਜ ਜਦੋਂ ਮੈਂ ਕਾਲਜ 'ਚ ਪੜ੍ਹਦਾ ਸੀ ਉਦੋਂ ਮੈਨੂੰ ਪਹਿਲੀ ਵਾਰੀ ਸ਼ਿਵ ਕੁਮਾਰ ਨਾਲ ਮੈਨੂੰ ਰਣਧੀਰ ਕਾਲਜ ਕਪੂਰਥਲਾ 'ਚ ਮੈਨੂੰ ਯਾਦ ਆ ਕਿ ਉਦੋਂ ਉਹਨੇ ਆਫ ਵਾਈਟ ਜਿਹਾ ਸੂਟ ਪਾਇਆ ਹੋਇਆ ਸੀਗਾ ਤੇ ਮੈਨੂੰ ਇੱਦਾਂ ਬਗਲਗੀਰ ਹੋਏ ਤੇ ਮੈਨੂੰ ਮੇਰੇ ਟੀਚਰ ਸੀਗੇ ਸੁਰਜੀਤ ਸਿੰਘ ਸੇਠੀ, ਉਹਨਾਂ ਨੇ ਮੇਰੀ ਵਾਕਫੀ ਕਹਿੰਦੇ ਸਾਡੇ ਸੁਰਜੀਤ ਹੈ, ਇਹਨੂੰ ਵੀ ਲਿਖਣ ਦਾ ਸ਼ੌਕ ਹੈ। ਤਾਂ ਉਹ ਮੇਰੇ ਲਈ ਬਹੁਤ ਪਿਆਰ ਪਿਆਰ ਦੀਆਂ ਘੜੀਆਂ ਸੀ। ਫਿਰ ਅਸੀਂ ਬਹੁਤ ਵਾਰੀ ਇਕੱਠੇ ਵੀ ਹੋਏ ਹਾਂ। ਜਿਹੜੀ ਇੱਕ ਬਹੁਤ ਯਾਦਗਾਰੀ ਸੀ ਕਿ ਸਾਡੇ ਇੱਕ ਦੋਸਤ ਦੀ ਮੰਗਣੀ ਸੀ ਇੱਧਰ ਰੋਪੜ ਵਾਲੀ, ਉਸ ਪਿੰਡ 'ਚ ਬਿਜਲੀ ਵੀ ਨਹੀਂ ਆਈ ਸੀ ਉਦੋਂ, ਅਤੇ ਉਹਨੇ ਪੰਦਰਾਂ ਵੀਹ ਪੋਇਟ ਬੁਲਾਏ ਸੀ। ਸੋ ਅਸੀਂ ਇੱਕ ਕਮਰੇ 'ਚ ਬੈਠੇ ਸੀ, ਥੱਲੇ ਇੱਦਾਂ ਕੋਰੇ ਵਿਛਾ ਕੇ ਖੇਸ, ਅਤੇ ਹਰ ਕਵੀ ਦੇ ਅੱਗੇ ਇੱਕ ਮੋਮਬੱਤੀ ਲੱਗੀ ਹੋਈ ਸੀ। ਅਤੇ ਮੈਨੂੰ ਯਾਦ ਹੈ ਕਿ ਉਹ 'ਚ ਸ਼ਿਵ ਨੇ ਵੀ ਗੀਤ ਪੜ੍ਹਿਆ, ਮੈਂ ਵੀ ਗੀਤ ਪੜ੍ਹਿਆ। ਜਿਹੜਾ ਮੈਂ ਗੀਤ ਪੜ੍ਹਿਆ ਸੀ, ਮੈਂ ਪੜ੍ਹਿਆ ਸੀ ਕੋਈ ਡਾਲੀਆਂ 'ਚੋਂ ਲੰਘਿਆ ਹਵਾ ਬਣ ਕੇ, ਅਸੀਂ ਰਹਿ ਗਏ ਬਿਰਖ ਵਾਲੀ ਹਾਅ ਬਣ ਕੇ। ਅਤੇ ਸ਼ਿਵ ਕੁਮਾਰ ਨੇ ਪੜ੍ਹਿਆ ਸ਼ਹਿਰ ਤੇਰੇ ਤਰਕਾਲਾਂ ਢਲੀਆਂ, ਗਲ ਲੱਗ ਰੋਈਆਂ ਤੇਰੀਆਂ ਗਲੀਆਂ। ਸੋ ਮੇਰੇ ਲਈ ਉਹ ਬਹੁਤ ਯਾਦਗਾਰੀ ਪਲ ਨੇ ਕਿ ਅਸੀਂ ਇੱਕੋ ਥਾਂ ਕਵੀਆਂ 'ਚ ਬੈਠ ਕੇ ਆਪਣੇ ਗੀਤ ਪੜ੍ਹੇ ਔਰ ਮੁਲਾਕਾਤ ਹੋਈ। ਫਿਰ ਬਾਅਦ 'ਚ ਵੀ ਇੱਕ ਦੋ ਜਗ੍ਹਾ ਅਸੀਂ ਇਕੱਠੇ ਹੋਏ ਹਾਂ। ਇੱਕ ਵਾਰ ਮੈਂ ਉਹਨਾਂ ਦੇ ਘਰ ਵੀ ਰਿਹਾ ਚੰਡੀਗੜ੍ਹ। ਫਿਰ ਇੱਕ ਅਸੀਂ ਟ੍ਰੇਨ ਦਾ ਸਫ਼ਰ ਵੀ ਕੀਤਾ ਇਕੱਠਿਆਂ ਨੇ, ਸੁਲਤਾਨਪੁਰ ਲੋਧੀ ਤੋਂ ਅਸੀਂ ਕਪੂਰਥਲਾ ਆਏ।
ਸਰ, ਅੱਜ ਕੱਲ੍ਹ ਦੀ ਜਨਰੇਸ਼ਨ ਜਿਹੜੀ ਹੈ, ਉਹਨਾਂ ਦੇ ਪੇਸ਼ੈਂਸ ਲੈਵਲ ਖਤਮ ਹੁੰਦਾ ਜਾ ਰਿਹਾ ਹੈ। ਹਰ ਕੋਈ ਰਾਈਟਰ ਤੇ ਬਣਨਾ ਚਾਹੁੰਦਾ, ਬਟ ਕੋਈ ਫੇਲ ਨਹੀਂ ਹੋਣਾ ਚਾਹੁੰਦਾ ਨਾ। ਇਸ ਚੀਜ਼ ਬਾਰੇ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਨਰੇਸ਼ਨ?
ਮੈਂ ਪਹਿਲਾਂ ਤਾਂ ਗੱਲ ਕਿ ਮੈਂ ਸ਼ੁਕਰ ਕਰਦਾ ਕਿ ਰਾਈਟਰ ਬਣਨਾ ਚਾਹੁੰਦੇ ਨੇ, ਹੈ ਨਾ, ਕਿ ਘੱਟ ਤੋਂ ਘੱਟ ਕਿਸੇ ਚੰਗੇ ਪਾਸੇ ਤਾਂ ਲੱਗੇ, ਹੈ ਨਾ, ਇਹ ਖੁਸ਼ੀ ਦੀ ਗੱਲ ਹੈ। ਦੂਜੀ ਗੱਲ ਹੈ ਕਿ ਰਾਈਟਰ ਬਣਨ ਲਈ ਪਹਿਲੋਂ ਗੱਲ ਹੈ ਕਿ ਤੁਹਾਨੂੰ ਵੱਡਾ ਕਵੀ ਬਣਨ ਲਈ ਬਹੁਤ ਜ਼ਰੂਰੀ ਹੈ ਕਿ ਤੁਹਾਨੂੰ ਬਹੁਤ ਪੜ੍ਹਨਾ ਚਾਹੀਦਾ, ਕਿਉਂਕਿ ਆਪਾਂ ਕੋਈ ਜਦੋਂ ਅਸੀਂ ਜੇ ਅਸੀਂ ਮੈਂ ਅਸਾਮ 'ਚ ਪਲਦਾ, ਮੈਨੂੰ ਅਸਾਮੀ ਆਉਣੀ ਸੀ, ਭਾਵੇਂ ਮੇਰੇ ਮੇਰਾ ਖੂਨ ਪੰਜਾਬੀ ਸੀ। ਸੋ ਇਹ ਹੈ ਕਿ ਅਸੀਂ ਗ੍ਰਹਿਣ ਕਰਦੇ ਹਾਂ ਚੀਜ਼ਾਂ। ਸੋ ਇਹ ਬਹੁਤ ਵੱਡੀ ਗੱਲ ਹੈ ਕਿ ਅਸੀਂ ਬਹੁਤ ਜ਼ਰੂਰੀ ਹੈ ਬੱਚਿਆਂ ਲਈ ਕਿ ਉਹ ਲਿਖਦੇ ਵੀ ਰਹਿਣ, ਪਰ ਨਾਲ ਦੀ ਨਾਲ ਸੋਹਣੇ ਸਾਹਿਤ ਨੂੰ ਪੜ੍ਹਦੇ।
ਸਰ, ਹੁਣ ਇਲੈਕਸ਼ਨ ਦਾ ਦੌਰ ਵੀ ਚੱਲ ਰਿਹਾ ਹੈ, ਤੇ ਤੁਸੀਂ ਕਿੱਦਾਂ ਦੇਖਦੇ ਹੋ ਕਿ ਅੱਜ ਦਾ ਮਾਹੌਲ ਤੇ ਪਹਿਲੇ ਦੇ ਮਾਹੌਲ ਦੇ ਇਲੈਕਸ਼ਨ 'ਚ ਹੁਣ ਫਰਕ ਹੈ, ਜਾਂ ਜਨਰੇਸ਼ਨ ਨੂੰ ਕਿੱਦਾਂ ਮੈਸੇਜ?
ਯਾਨੀ ਦੇਖੋ, ਹਮੇਸ਼ਾ ਜਿਹੜੀ ਰਾਜਨੀਤੀ ਇੱਕ ਬਹੁਤ ਅਹਿਮ ਚੀਜ਼ ਹੈ। ਰਾਜਨੀਤੀ ਹੀ ਸਮਾਜ ਨੂੰ, ਦੁਨੀਆ ਨੂੰ ਬਦਲਦੀ ਆ। ਪਰ ਰਾਜਨੀਤੀ ਦੋ ਤਰ੍ਹਾਂ ਦੀ ਹੁੰਦੀ ਹੈ, ਖੋਟੀ ਰਾਜਨੀਤੀ ਅਤੇ ਖਰੀ ਰਾਜਨੀਤੀ। ਹੁਣ ਅਸੀਂ ਬਹੁਤ ਦੇਰ ਤੋਂ ਖੋਟੀ ਰਾਜਨੀਤੀ ਦੇ ਸ਼ਿਕਾਰ ਹਾਂ। ਖੋਟੀ ਰਾਜਨੀਤੀ ਦਾ ਮਤਲਬ ਹੈ ਕਿ ਜਦੋਂ ਨੇਤਾਵਾਂ ਨੂੰ ਬਸ ਅਗਲੀ ਚੋਣ ਦਾ ਫਿਕਰ ਹੁੰਦਾ, ਅਗਲੀ ਜਨਰੇਸ਼ਨ ਦਾ ਫਿਕਰ ਨਹੀਂ ਹੁੰਦਾ, ਜਿਹੜੀ ਸਾਡੀ ਅਗਲੀ ਪੁਸ਼ਤ ਦਾ ਕੀ ਬਣੂਗਾ। ਸੋ ਆਪਾਂ ਜਿਵੇਂ ਦੇਖ ਰਹੇ ਹਾਂ ਕਿ ਇੱਕ ਕਲੱਬ ਬਣ ਗਿਆ ਵੀ ਉੱਧਰੋਂ ਬੰਦਾ ਉੱਧਰ ਚਲਾ ਗਿਆ, ਉੱਧਰੋਂ ਚਲਾ ਗਿਆ, ਕੋਈ ਦੀਨ ਇਮਾਨ, ਕੋਈ ਸਿਧਾਂਤ, ਕੋਈ ਸ਼ਰਮ ਸੰਗ ਨਹੀਂ ਰਹਿ ਗਈ। ਅਤੇ ਬਹੁਤ ਜ਼ਿਆਦਾ ਦੁੱਖ ਹੁੰਦਾ ਕਿ ਔਰ ਔਰ ਜੋ ਗੱਲਾਂ ਦਾ ਲੈਵਲ ਆ, ਜੋ ਸਰੋਕਾਰ ਨੇ, ਉਹ ਵੀ ਬਹੁਤ ਛੋਟੇ ਆ, ਜਾਂ ਜੋ ਕਤਾਰਬੰਦੀ ਹੋ ਰਹੀ ਆ ਉਹ ਵੀ ਧਰਮ ਜਾਂ ਜਾਤ, ਕਿ ਇੱਦਾਂ ਨਹੀਂ ਕਿ ਗਰੀਬ ਅਮੀਰ, ਕਿ ਇੱਕ ਬਹੁਤ ਦੁੱਖ ਦੇਣ ਵਾਲਾ ਦ੍ਰਿਸ਼ ਹੈ।
ਔਰ ਇਸ ਤੋਂ ਅਸੀਂ ਕਿੱਦਾਂ ਨਿਕਲਾਂਗੇ, ਇਹ ਸਮਝ ਨਹੀਂ ਆ ਰਹੀ। ਪਰ ਨਿਕਲਣ ਦਾ ਇੱਕ ਤਰੀਕਾ ਇਹੀ ਹੈ ਕਿ ਸਾਡੀ ਜਿਹੜੀ ਐਜੂਕੇਸ਼ਨ ਆ, ਸਾਡੀ ਪ੍ਰਾਇਮਰੀ ਸਕੂਲਾਂ ਦੀ ਪੜ੍ਹਾਈ ਆ, ਸਾਡੇ ਕਾਲਜਾਂ ਦੇ ਬੱਚੇ ਆ, ਕਿ ਉਹਨਾਂ ਨੂੰ ਘੱਟ ਤੋਂ ਘੱਟ ਅਸੀਂ ਇੱਕ ਬਹੁਤ ਸਾਡੇ ਟੀਚਰ ਜਿਹੜੇ ਆ ਉਹਨਾਂ ਨੂੰ ਐਸੇ ਸਬਕ ਦੇ ਸਕਣ ਕਿ ਉਹ ਉਹ ਇਸ ਜਿਹੋ ਜਿਹਾ ਵੀ ਇਹ ਸਾਰਾ ਮਾਹੌਲ ਹੋ ਚੁੱਕਾ, ਉਹਨੂੰ ਬਦਲਣ 'ਚ ਕੋਈ ਸਹਾਇ ਨਹੀਂ।
ਸਰ, ਤੁਸੀਂ ਐਜੂਕੇਸ਼ਨ ਦੀ ਗੱਲ ਕੀਤੀ ਹੈ। ਪੰਜਾਬ ਵਿੱਚ ਦੇਖਿਆ ਜਾਏ, ਪੰਜਾਬ ਮਾਂ ਬੋਲੀ ਆਪਣੀ ਜਿਹੜੀ ਆ ਪਿੱਛੇ ਪਿਛੜਦੀ ਜਾ ਰਹੀ ਹੈ ਅਤੇ ਇਹਨੂੰ ਇਹਦੇ ਵਧਾਉਣ ਵਾਸਤੇ ਕੋਈ ਹੁਲਾਰਾ ਪੰਜਾਬ ਸਰਕਾਰ ਵੱਲੋਂ ਵੀ ਨਹੀਂ ਕੀਤਾ ਜਾਂਦਾ ਜਾਂ ਨਾ ਸਰਕਾਰੀ ਸਕੂਲਾਂ ਵੱਲੋਂ ਕੀਤਾ ਜਾਂਦਾ, ਜ਼ੋਰ ਨਹੀਂ ਦਿੱਤਾ ਜਾਂਦਾ ਮਾਂ ਬੋਲੀ ਦੇ ਉੱਤੇ ਅੱਜ ਦੀ ਜਨਰੇਸ਼ਨ ਦੇ ਵਾਸਤੇ।
ਦੇਖੋ, ਬਹੁਤ ਵੱਡੀ ਗੱਲ ਇਹ ਆ ਕਿ ਸਰਕਾਰਾਂ ਸਰਕਾਰ ਕੋਲੋਂ ਵੀ ਤਵੱਕੋ ਕਰਦੇ ਹਾਂ ਅਸੀਂ, ਪਰ ਬਹੁਤ ਗ- ਵੱਡੀ ਗੱਲ ਹੁੰਦੀ ਕਿ ਸਾਡੇ ਲੋਕ ਜਿਹੜੇ ਆ, ਕਿ ਉਹ ਲੋਕ ਆਪਣੀ ਬੋਲੀ ਨੂੰ ਕਿੰਨਾ ਕੁ ਪਿਆਰ ਕਰਦੇ ਆ, ਹੈ ਨਾ? ਕਿ ਲੋਕਾਂ ਦੇ ਮਨ 'ਚ, ਜੇ ਲੋਕਾਂ ਦੇ ਮਨ 'ਚ ਹੀਣ ਭਾਵਨਾ ਹੋ ਗਈ ਆਪਣੀ ਬੋਲੀ ਨੂੰ ਬੋਲਣ ਲੱਗਿਆ, ਉਹਨਾਂ ਨੂੰ ਆਪਣੇ ਆਪ ਨੂੰ ਨੀਵਾਂ ਲੱਗੇਗਾ, ਤਾਂ ਉਸ 'ਤੇ ਸਰਕਾਰ ਵੀ ਕੀ ਕਰ ਸਕਦੀ ਹੈ? ਸੋ ਸਰਕਾਰਾਂ ਦਾ ਬਹੁਤ ਵੱਡਾ ਫਰਜ਼ ਹੈ। ਦੂਜੀ ਗੱਲ ਹੈ ਕਿ ਵਿੱਦਿਅਕ ਅਦਾਰੇ ਵਿੱਦਿਅਕ ਅਦਾਰੇ ਆ ਜਿਹੜੇ ਪੰਜਾਬ ਦੇ ਧਰਤੀ 'ਚ ਨੀਹਾਂ ਖੋਦ ਕੇ ਬਣੇ, ਪਰ ਉੱਥੇ ਹੀ ਧਰਤੀ ਦੀ ਬੋਲੀ ਬੋਲਣ ਦੀ ਮਨਾਹੀ ਹੈ ਕਿ ਇਸ ਧਰਤੀ ਦੀ ਬੋਲੀ ਇਹ ਇਹ 'ਚ ਉਹ ਨੀਹਾਂ ਪੁੱਟ ਕੇ ਸਕੂਲ ਤਾਂ ਬਣਾ ਲੈਂਦੇ ਆ, ਲੇਕਿਨ ਇਹ ਇਹਦੀ ਬੋਲੀ ਨਹੀਂ ਪ੍ਰਵਾਨ ਉੱਥੇ। ਸੋ ਇਹ ਇੱਕ ਬਹੁਤ ਵੱਡਾ ਫੈਕਟਰ ਹੈ, ਸਰਕਾਰਾਂ ਦਾ ਫੈਕਟਰ ਅਤੇ ਔਰ ਵਿੱਦਿਅਕ ਅਦਾਰਿਆਂ ਦਾ ਫੈਕਟਰ। ਪਰ ਇਹ ਬਦਲਣਾ ਤਾਂ ਹੀ ਆ ਜੇ ਸਾਡੇ ਲੋਕਾਂ 'ਚ ਇੱਕ ਚੇਤਨਾ ਜਾਗੂ ਕਿ ਆਪਾਂ ਜਿਵੇਂ ਹੁਣ ਜੇ ਸਾਡੇ ਬੱਚੇ ਸਕੂਲ 'ਚ ਪੜ੍ਹਦੇ ਆ ਅਤੇ ਸਾਡੇ ਮਾਪੇ ਉੱਥੇ ਜਾਣ, ਉਹਨਾਂ ਕਹਿਣ ਵੀ ਤੁਸੀਂ ਕਿਉਂ ਇਹਨਾਂ ਨੂੰ ਪੰਜਾਬੀ ਕਿਉਂ ਨਹੀਂ ਉਨੀ ਪੜ੍ਹਾਉਂਦੇ ਜਿੰਨੀ ਤੁਸੀਂ ਅੰਗਰੇਜ਼ੀ ਪੜ੍ਹਾਉਂਦੇ ਆ। ਮੈਂ ਇਸ ਹੱਕ 'ਚ ਹਾਂ ਕਿ ਤੁਹਾਨੂੰ ਅੰਗਰੇਜ਼ੀ ਵੀ ਆਉਣੀ ਚਾਹੀਦੀ ਆ, ਸਾਨੂੰ ਹਿੰਦੀ ਵੀ ਆਉਣੀ ਚਾਹੀਦੀ ਆ, ਪਰ ਉਹ ਮਾਂ ਬੋਲੀ ਦੀ ਪਹਿਲ ਹੈ। ਔਰ ਦੂਜੀ ਗੱਲ ਹੈ ਕਿ ਜੇ ਤੁਹਾਨੂੰ ਮਾਂ ਬੋਲੀ ਆਊਗੀ, ਫਿਰ ਤੁਹਾਨੂੰ ਹਿੰਦੀ ਵੀ ਬਿਹਤਰ ਆ ਜਾਊਗੀ ਔਰ ਅੰਗਰੇਜ਼ੀ ਵੀ ਬਿਹਤਰ। ਸੋ ਇਸ ਗੱਲ 'ਚ ਯਾਨੀ ਵੱਡੀਆਂ ਧਿਰਾਂ, ਸਰਕਾਰ, ਵਿੱਦਿਅਕ ਅਦਾਰੇ ਅਤੇ ਲੋਕ, ਕਿ ਇਹਨਾਂ ਮਤਲਬ ਲੋਕਾਂ 'ਚ ਵੀ ਆਪਣੀ ਬੋ ਬੋਲੀ ਪ੍ਰਤੀ ਬਹੁਤ ਇੱਕ ਪਿਆਰ ਹੋਣਾ ਚਾਹੀਦਾ ਕਿ ਉਹਨਾਂ ਨੂੰ ਦੁੱਖ ਹੋਵੇ ਜਦੋਂ ਸਾਡੇ ਬੱਚੇ ਕਿ ਸਾਡੇ ਬੱਚੇ ਘਰੋਂ ਭਾਵੇਂ ਬੋਲਦੇ ਜਾਣ ਪੰਜਾਬੀ, ਸਕੂਲਾਂ ਤੋਂ ਹਿੰਦੀ ਬੋਲਦੇ ਆਉਂਦੇ ਜਾਂ ਅੰਗਰੇਜ਼ੀ ਬੋਲਦੇ ਆਉਂਦੇ ਆ। ਸੋ ਇਹ ਸਾਰੇ ਮਾਹੌਲ ਨੂੰ ਬਦਲਣ 'ਚ ਸਹੀ ਗੱਲ ਹੈ ਕਿ ਸਰਕਾਰ ਅਤੇ ਵਿੱਦਿਅਕ ਅਦਾਰੇ, ਪਰ ਨਾਲ ਦੀ ਨਾਲ ਜਿਹੜੇ ਲੋਕਾਂ ਦੀ ਸ਼ਿੱਦਤ ਇੱਕ।
ਮਾਂ ਬੋਲੀ ਦੀ ਗੱਲ ਕੀਤੀ ਜਾਵੇ, ਮਾਂ ਬੋਲੀ ਦੇ ਵਿੱਚ ਅੱਜ ਦੀ ਡੇਟ 'ਚ ਜਿਹੜੇ ਬੱਚੇ ਹੈ ਉਹ ਅੱਧੇ ਤੋਂ ਜ਼ਿਆਦਾ ਪੰਜਾਬੀ ਪੜ੍ਹ ਨਹੀਂ ਸਕਦੇ। ਇਹਦੇ ਤੁਸੀਂ ਕਸੂਰਵਾਰ ਪੇਰੈਂਟਸ ਨੂੰ ਸਮਝੋਗੇ ਜਾਂ ਟੀਚਰ ਨੂੰ?
ਦੇਖੋ, ਮੈਂ ਜਿਵੇਂ ਪਹਿਲਾਂ ਕਿਹਾ ਕਿ ਜਿਹੜੀਆਂ ਮੈਂ ਖੈਰ ਤੇਰ੍ਹਾਂ ਧਿਰਾਂ ਗਿਣੀਆਂ ਸੀਗੀਆਂ ਬੋਲੀ ਨੂੰ, ਵੀ ਜਿਵੇਂ ਆਪਾਂ ਕਹਿੰਦੇ ਵੀ ਲੋਕ, ਲੇਖਕ, ਗਾਇਕ, ਰੰਗਮੰਚ, ਧਰਮ, ਸਰਕਾਰ, ਵਿੱਦਿਅਕ ਅਦਾਰੇ, ਸੰਸਥਾਵਾਂ, ਨਵੀਆਂ ਤਕਨੀਕਾਂ, ਕਿ ਲਗਭਗ ਤੇਰ੍ਹਾਂ ਧਿਰਾਂ ਨੇ ਜਿਹੜੀਆਂ ਕਿਸੇ ਬੋਲੀ ਨੂੰ ਦਾ ਵਿਨਾਸ਼ ਕਰ ਸਕਦੀਆਂ ਜਾਂ ਉਹਦਾ ਵਿਕਾਸ ਕਰ ਸਕਦੀਆਂ। ਸੋ ਅਸੀਂ ਸਾਰੇ ਹੀ ਥੋੜ੍ਹੇ ਥੋੜ੍ਹੇ ਜ਼ਿੰਮੇਵਾਰ ਹਾਂ, ਮਾਪੇ ਵੀ, ਅਸੀਂ ਵੀ ਔਰ ਸਾਡੇ ਵਿੱਦਿਅਕ ਅਦਾਰੇ ਵੀ, ਸਰਕਾਰ ਵੀ। ਅਸੀਂ ਅਸੀਂ ਸਾਰੇ ਜ਼ਿੰਮੇਵਾਰ ਹਾਂ ਇਸ ਗੱਲ ਲਈ ਕਿ ਜੇ ਮਤਲਬ ਮਾਪਿਆਂ ਦੀ ਇਸ ਜਾਣੀ ਹੁਣ ਦੂਸਰੀ ਗੱਲ ਇਹ ਆ ਕਿ ਇੱਕ ਭਾਰਤ ਦੇ ਪੱਧਰ 'ਤੇ ਇੱਕ ਨੀਤੀ ਬਣਨੀ ਚਾਹੀਦੀ ਹੈ। ਹੁਣ ਇਹ ਹੈ ਕਿ ਜੇ ਬੱਚੇ ਪਿੰਡਾਂ 'ਚੋਂ ਪੜ੍ਹ ਕੇ ਆਉਂਦੇ ਪੰਜਾਬੀ, ਲੇਕਿਨ ਅਗਾਂਹ ਕਿਸੇ ਉਹਨਾਂ ਨੇ ਕੋਰਸ ਜੁਆਇਨ ਕਰਨਾ, ਉੱਥੇ ਦਾ ਟੈਸਟ ਇੰਗਲਿਸ਼ 'ਚ ਆ ਜਾਏ, ਉਹ ਕੀ ਕਰਨਗੇ ਬੱਚੇ? ਸੋ ਇਹ ਸਾਰੇ ਸਿਸਟਮ ਨੂੰ ਬਦਲਣ ਦੀ ਜ਼ਰੂਰਤ ਹੈ ਕਿ ਭਾਰਤ ਸਰਕਾਰ ਨੂੰ ਔਰ ਸਾਡੀਆਂ ਰਾਜ ਸਰਕਾਰ ਨੂੰ ਇੱਕ ਵਿੱਦਿਆ ਦੀ ਨੀਤੀ ਬਣਾਉਣੀ ਚਾਹੀਦੀ ਹੈ। ਇਹ ਹਾਲ ਜਾਣੀ ਪੰਜਾਬੀ ਦਾ ਵੀ ਮਾੜਾ ਹਾਲ, ਲੇਕਿਨ ਉਹ ਜਿਹੜੇ ਬੰਗਾਲੀ ਵਾਲੇ ਵੀ ਆ, ਮਰਾਠੀ ਵਾਲੇ ਆ, ਉਹ ਵੀ ਬਹੁਤ ਰੋ ਰਹੇ ਆ ਇਸ ਗੱਲ ਨੂੰ, ਕਿਉਂਕਿ ਇੱਕ ਸਾਡੀ ਅੰਗਰੇਜ਼ਾਂ ਦੀ ਜੋ ਚੌਧਰ ਹੈ ਅੰਗਰੇਜ਼ੀ ਦੀ, ਉਹਨੇ ਇੱਕ ਤਰ੍ਹਾਂ ਸਾਰਿਆਂ ਨੂੰ ਹਰਾ ਦਿੱਤਾ। ਉਹਦਾ ਕਾਰਨ ਇਹ ਹੈ ਕਿ ਸਾਡੇ ਜਿਹੜੇ ਜਿਹੜੇ ਅਮੀਰ ਨੇ ਜਾਂ ਸਾਡੇ ਉੱਚੇ ਲੋਕ ਨੇ ਨਾ, ਉਹ ਚਾਹੁੰਦੇ ਸਾਡੀ ਸਾਡੀ ਚੜ੍ਹਤ ਬਣੀ ਰਹੇ। ਉਹ ਤਾਂ ਹੀ ਬਣੂਗੀ ਜੇ ਅੰਗਰੇਜ਼ੀ ਨੂੰ ਲੋਕੀ ਮੰਨਣਗੇ। ਸੋ ਇਸ ਗੱਲ ਨੂੰ ਇਸ ਗੱਲ ਦੀ ਜਿਹੜੀ ਹੈ ਕਿ ਇੱਕ ਨੀਤੀ ਸਾਂਝੇ ਪੱਧਰ 'ਤੇ, ਭਾਰਤ ਦੇ ਪੱਧਰ 'ਤੇ ਵੀ ਇੱਕ ਨੀਤੀ ਬਣਨੀ ਚਾਹੀਦੀ ਹੈ ਕਿ ਜਿੱਥੇ ਜੋ ਵੀ ਸਕੂਲ ਹੋਵੇ, ਭਾਵੇਂ ਉਹ ਪ੍ਰਾਈਵੇਟ ਸਕੂਲ ਹੈ, ਬੇਸ਼ੱਕ ਉਹ ਸਰਕਾਰੀ ਸਕੂਲ ਹੈ, ਉਹ 'ਚ ਇੱਕ ਭਾਸ਼ਾ ਨੀਤੀ ਇੱਕੋ ਹੀ ਹੋਵੇ। ਇਹ ਨਹੀਂ ਕਿ ਉੱਥੇ ਬੱਚੇ ਅੰਗਰੇਜ਼ੀ ਪੜ੍ਹ ਰਹੇ, ਉੱਥੇ ਪੰਜਾਬੀ ਪੜ੍ਹ ਰਹੇ। ਕਿ ਕਿਉਂ ਨਾ ਜਿਹੜਾ ਜੇ ਇਹ ਧਰਤੀ ਇੱਕ ਆ ਅਤੇ ਇਸ ਧਰਤੀ ਦੀਆਂ ਜਿਹੜੀਆਂ ਬੋਲੀਆਂ ਨੇ ਉਹਨਾਂ ਪ੍ਰਤੀ ਸਾਰਾ ਸਾਡਾ ਸਭ ਦਾ ਇੱਕ ਰਵੱਈਆ। ਇਹ ਨਾ ਕਿ ਗਰੀਬਾਂ ਦੇ ਬੱਚੇ ਪੰਜਾਬੀ ਪੜ੍ਹਨ, ਅਮੀਰ ਅੰਗਰੇਜ਼ੀ ਪੜ੍ਹਨ, ਤਾਂ ਉਹ ਪਹਿਲਾਂ ਹੀ ਪਾੜਾ, ਉਹ ਪਾੜਾ ਹੋਰ ਵੱਧ ਜੂਗਾ। ਸੋ ਇੱਕ ਬਹੁਤ ਸਖਤੀ ਨਾਲ ਇੱਕ ਵਿੱਦਿਅਕ ਨੀਤੀ, ਇੱਕ ਭਾਸ਼ਾ ਨੀਤੀ ਬਣਾਉਣੀ ਚਾਹੀਦੀ ਹੈ ਜਿਹਦੇ ਵਿੱਚ ਅਸੀਂ ਸਿੱਖੀਏ ਵੱਧ ਤੋਂ ਵੱਧ ਭਾਸ਼ਾਵਾਂ, ਲੇਕਿਨ ਤੁਹਾਡੀ ਮਾਂ ਬੋਲੀ ਦਾ ਸਥਾਨ ਸਭ ਤੋਂ ਉੱਚਤਮ ਹੈ।
ਸਰ, ਆਖਿਰ ਵਿੱਚ ਤੁਸੀਂ ਦੋ ਕਵਿਤਾ ਜੇ ਸਾਨੂੰ ਸੁਣਾ ਸੁਣਾਉਣਾ ਚਾਹੋ ਆਪਣੀ।
ਮੈਂ ਤੁਹਾਨੂੰ ਇੱਕ ਸ਼ੇਰ ਸੁਣਾ ਦੇਣਾ। ਇਹਦੇ ਵਿੱਚ ਮੈਂ ਇੱਕ ਤਰ੍ਹਾਂ ਬੱਚਿਆਂ ਨੂੰ ਇਹ ਇਹੀ ਕਹਿ ਰਿਹਾ ਕਿ ਸਾਡੇ 'ਚ ਇੱਕ ਆਤਮ ਵਿਸ਼ਵਾਸ ਚਾਹੀਦਾ ਅਤੇ ਸਾਨੂੰ ਬ੍ਰੈਂਡ ਪਹਿਨਣ ਦੀ ਥਾਂ ਬ੍ਰੈਂਡ ਬਣਨਾ ਚਾਹੀਦਾ, ਕਿ ਬ੍ਰੈਂਡ ਤਾਂ ਅਸੀਂ ਪਹਿਨ ਲੈਂਦੇ ਸਾਡੇ ਮਾਪਿਆਂ ਦੀ ਕਮਾਈ 'ਤੇ, ਲੇਕਿਨ ਤੁਸੀਂ ਬ੍ਰੈਂਡ ਬਣੋ। ਅਤੇ ਮੈਂ ਲਿਖਿਆ ਸੀ ਕਿ ਮੈਂ ਰਾਹਾਂ 'ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ, ਯੁੱਗਾਂ ਤੋਂ ਕਾਫਲੇ ਆਉਂਦੇ, ਇਸੇ ਸੱਚ ਦੇ ਗਵਾਹ ਬਣਦੇ। ਇਹ ਤਪਦੀ ਰੇਤ ਦੱਸਦੀ ਹੈ ਕਿ ਰਸਤਾ ਠੀਕ ਹੈ ਮੇਰਾ, ਇਹ ਸੜਦੇ ਪੈਰ ਠਰਦੇ ਦਿਲ ਮੇਰੇ ਸੱਚ ਦੇ ਗਵਾਹ ਬਣਦੇ। ਔਰ ਆਖਰੀ ਦਾ ਸ਼ੇਰ ਸੀਗਾ ਕਿ ਹਮੇਸ਼ਾ ਲੋਚਿਆ ਬਣਨਾ ਤੁਹਾਡੇ ਪਿਆਰ ਦੇ ਪਾਤਰ, ਕਦੀ ਨਾ ਸੋਚਿਆ ਆਪਾਂ ਕਿ ਉਹ ਬਣਦੇ ਜਾਂ ਆਹ ਬਣਦੇ। ਸੋ ਮੈਂ ਯਾਨੀ ਬੱਚਿਆਂ ਨੂੰ ਆਪਣੇ ਸਾਰਿਆਂ ਨੂੰ ਕਿ ਕਦੀ ਵੀ ਤੁਸੀਂ ਇੱਕ ਜ਼ਿੰਦਗੀ ਇਸ ਤਰ੍ਹਾਂ ਦੀ ਜੀਵੋ ਕਿ ਤੁਸੀਂ ਆਪਣੇ ਸਮੇਂ ਦੀ ਕਦਰ ਕਰੋ। ਜੇ ਸਮੇਂ ਦੀ ਕਦਰ ਕਰੋਗੇ ਤਾਂ ਸਮਾਂ ਵੀ ਤੁਹਾਡੀ ਕਦਰ ਕਰੂਗਾ। ਜੇ ਤੁਸੀਂ ਅੱਜ ਸਮੇਂ ਦੀ ਬੇਕਦਰੀ ਕਰ ਰਹੇ ਹੋ ਤਾਂ ਕੱਲ੍ਹ ਨੂੰ ਸਮਾਂ ਤੁਹਾਡੀ ਬਹੁਤ ਬੇਕਦਰੀ ਕਰੂਗਾ। ਸਮਾਂ ਔਰ ਇੱਕ ਸੋਹਣੀ ਸੰਗਤ, ਔਰ ਕਿਤਾਬਾਂ, ਕਿ ਹਮੇਸ਼ਾ ਆਪਣੀ ਤੁਹਾਡੀ ਸੰਗਤ ਸੋਹਣੇ ਲੋਕਾਂ ਨਾਲ, ਵਧੀਆ ਲੋਕਾਂ ਨਾਲ ਹੋਵੇ, ਤੁਹਾਡੇ ਦੋਸਤ ਵਧੀਆ ਹੋਣ ਔਰ ਤੁਸੀਂ ਵਧੀਆ ਕਿਤਾਬਾਂ ਪੜ੍ਹੋ ਔਰ ਸਮੇਂ ਦੀ ਕਦਰ ਕਰੋ, ਤਾਂ ਤੁਸੀਂ ਖੁਦ ਵੀ ਬਹੁਤ ਵੱਡੇ ਬਣੋਗੇ ਔਰ ਤੁਸੀਂ ਜਿਸ ਦੇਸ਼ ਦੇ ਵਾਸੀ ਹੋ, ਜਿਸ ਧਰਤੀ ਦੇ ਤੁਸੀਂ ਪੁੱਤਰ ਹੋ, ਧੀਆਂ ਪੁੱਤਰ ਹੋ, ਉਹਨੂੰ ਤੁਹਾਡੇ 'ਤੇ ਮਾਣ ਹੈ।
ਸਰ, ਅੱਜ ਦੀ ਡੇਟ 'ਚ ਡਿਜੀਟਲ ਯੁੱਗ ਹੈ, ਹੁਣ ਹਰ ਕੋਈ ਕਿਤਾਬ ਪੜ੍ਹਨਾ ਹੀ ਨਹੀਂ ਚਾਹੁੰਦਾ, ਹਰ ਕੋਈ ਮੋਬਾਈਲ 'ਚ ਪੜ੍ਹ ਕੇ ਜੋ ਵੀ ਚੀਜ਼ ਪੜ੍ਹਨਾ ਚਾਹੁੰਦੇ। ਇਸ ਚੀਜ਼ ਨੂੰ ਤੁਸੀਂ ਮ- ਸਹੀ ਮੰਨਦੇ ਹੋ ਕਿ ਨਹੀਂ?
ਚਲੋ ਹੁਣ ਨਵੇਂ ਯੁੱਗ 'ਚ ਹੁਣ ਕਿਤਾਬਾਂ ਵੀ ਬਹੁਤ ਈ ਬੁੱਕਸ ਆ ਗਈਆਂ, ਮਤਲਬ ਕਿਤਾਬਾਂ ਬਹੁਤੀ ਵਾਰੀ ਹੁਣ
ਸਰ, ਇਹ ਗਲਤ ਹੈ ਈ ਬੁੱਕ ਜਾਂ ਨਾਰਮਲ ਜਿੱਦਾਂ ਆਪਾਂ ਪੜ੍ਹ?
ਨਹੀਂ, ਦੇਖੋ ਈ ਬੁੱਕ ਨੇ ਆਉਣਾ ਹੀ ਆਉਣਾ, ਕਿਉਂਕਿ ਬਹੁਤ ਕੁਛ ਹੁਣ ਇਸ ਲਈ ਜੋ ਤੁਸੀਂ ਦੇਖੋ ਵੀ ਜਿਹੜੇ ਐਸੀਆਂ ਐਪਸ ਆ ਗਈਆਂ, ਜਿਹੜੀਆਂ ਐਪਸ ਤੁਹਾਨੂੰ ਤੁਸੀਂ ਸਵਾਲ ਪੁੱਛਦੇ ਹੋ ਉਹ ਤੁਹਾਨੂੰ ਜਵਾਬ ਦਿੰਦੀਆਂ, ਕਿ ਉਹਨਾਂ ਨੇ ਇੱਕ ਬਹੁਤ ਵੱਡਾ ਖਜ਼ਾਨਾ ਆਪਣੇ ਕੋਲ ਇਕੱਠਾ ਕਰ ਲਿਆ। ਮੈਂ ਜਾਣੀ ਖੁਦ ਮੈਂ ਇੱਦਾਂ ਦੇਖਿਆ ਕਿ ਤੁਸੀਂ ਉਹਨੂੰ ਸਵਾਲ ਪੁੱਛਦੇ ਹੋ, ਤੁਹਾਡਾ ਉਹ ਉਹ ਜਵਾਬ ਦਿੰ ਐਪ ਤੁਹਾਨੂੰ ਜਵਾਬ ਦਿੰਦੀ ਹੈ, ਤੁਸੀਂ ਫਿਰ ਸਵਾਲ ਕੁਛ ਕੋਈ ਵੀ ਉਹਨੂੰ ਗੱਲ ਪੁੱਛੋ, ਸੋ ਉਹਦਾ ਉਹ ਤਾਂ ਚੀਜ਼ ਨੇ ਨਾਲ ਦੀ ਨਾਲ ਚੱਲਣਾ ਹੀ ਆ। ਪਰ ਕਿਤਾਬਾਂ ਵੀ ਜ਼ਰੂਰ ਰਹਿਣਗੀਆਂ ਦੁਨੀਆ 'ਤੇ, ਕਿਤਾਬਾਂ ਖਤਮ ਨਹੀਂ ਹੋਣ ਲੱਗੀਆਂ, ਪਰ ਇਹ ਕਿ ਦੋਨੋਂ ਹੀ ਧਾਰਾਵਾਂ ਚੱਲਦੀਆਂ ਰਹਿਣੀਆਂ।
ਤੁਸੀਂ ਮਤਲਬ ਡਿਜੀਟਲ ਯੁੱਗ ਨੂੰ ਸਵਾਗਤ ਕਰਦੇ ਹੋ?
ਸਵਾਗਤ ਨਹੀਂ, ਇਹ ਮੇਰੇ ਸਵਾਗਤ ਕਰਨ ਦੇ ਜੇ ਨਾ ਵੀ ਸਵਾਗਤ ਕਰੂੰਗਾ ਤਾਂ ਵੀ ਇਹਨੇ ਆਉਣਾ ਔਰ ਬਹੁਤ ਹੱਦ ਤੱਕ ਆ ਚੁੱਕਾ। ਦੇਖੋ ਮੈਂ ਜਾਣੀ ਬਹੁਤ ਕੁਛ ਹੈ ਜਿਹੜਾ ਇਸ ਲਈ ਅਸੀਂ ਉਹ ਤੋਂ ਮੈਂ ਜਿਵੇਂ ਤੁਹਾਨੂੰ ਏ ਆਈ ਦੀ ਗੱਲ ਕੀਤੀ ਹੈ, ਏ ਆਈ ਦੇ ਰਾਹੀਂ ਇਹੋ ਜਿਹੀਆਂ ਐਪਸ ਬਣ ਗਈਆਂ, ਮਤਲਬ ਉਹਦੇ ਕੋਲ ਇੰਨਾ ਗਿਆਨ ਹੋਊਗਾ। ਮੰਨ ਲਓ ਮੈਂ ਕੁਝ ਦਿਨ ਪਹਿਲਾਂ ਮੈਂ ਪਤਾ ਕਰਨਾ ਸੀ ਕਿ ਪੰਜ ਦੁਆਬ ਕਿਹੜੇ ਆ, ਆਹ ਇੱਕ ਤਾਂ ਪੰਜ ਦਰਿਆ ਨਾ, ਵੀ ਪੰਜਾਬ ਦੇ ਪੰਜ ਦੁਆਬ ਕੀ ਆ। ਮੈਂ ਉਹਨੂੰ ਐਪ ਨੂੰ ਪੁੱਛਿਆ ਵੀ ਪੰਜ ਆਬ ਪੰਜ ਦੁਆਬ ਕਿਹੜੇ ਆ, ਉਹਨੇ ਮੈਨੂੰ ਇੱਕ ਮਿੰਟ 'ਚ ਪੰਜੇ ਦੁਆਬਾਂ ਦਾ ਨਕਸ਼ਾ, ਉਹਨਾਂ ਦੇ ਨਾਮ, ਕਿਹੜੇ ਕਿਹੜੇ ਸ਼ਹਿਰ ਵਸੇ ਆ। ਸੋ ਉਹਦੇ ਵਿੱਚ ਵੀ ਬਹੁਤ ਕੁਛ ਹੈ ਨਾ, ਇਹ ਨਹੀਂ ਕਿ ਉਹ ਬਿਲਕੁਲ ਨੈਗੇਟਿਵ ਨਹੀਂ। ਜਦੋਂ ਵੀ ਕੋਈ ਨਵਾਂ ਰੁਝਾਨ ਆਉਂਦਾ ਉਹ 'ਚ ਨੈਗੇਟਿਵ ਗੱਲਾਂ ਵੀ ਹੁੰਦੀਆਂ, ਪੋਜ਼ੀਟਿਵ ਵੀ ਹੁੰਦੀਆਂ। ਹੁਣ ਜਿਵੇਂ ਐਟਮ ਜਿਹੜਾ ਸੀਗਾ ਉਹ ਐਟਮ ਬੰਬ ਬਣਾਉਣ ਲਈ ਨਹੀਂ ਬਣਿਆ ਸੀਗਾ, ਐਟਮ ਤਾਂ ਇੱਕ ਸ਼ਕਤੀ ਸੀਗੀ, ਉਹਦਾ ਇਸਤੇਮਾਲ ਗਲਤ ਹੋਇਆ। ਸੋ ਇੱਦਾਂ ਜਿਹੜੀ ਏ ਆਈ ਵੀ ਆ ਜਾਂ ਡਿਜੀਟਲ ਵੀ ਆ, ਉਹਦੀ ਵੀ ਉਹਦਾ ਵੀ ਨੈਗੇਟਿਵ ਯੂਜ਼ ਵੀ ਹੋ ਸਕਦਾ, ਉਹਦਾ ਪੋਜ਼ੀਟਿਵ ਵੀ।
ਠੀਕ ਹੈ ਸਰ, thank you. ਇਹ ਸੀ ਸਾਡੇ ਨਾਲ ਪਦਮ ਸ਼੍ਰੀ ਸੁਰਜੀਤ ਪਾਤਰ ਜੀ। Thank you. Channel ਨੂੰ ਸ਼ੇਅਰ ਜ਼ਰੂਰ ਕਰ ਦਿਓ। Thank you.